Shri Durga Mandir Ph10 Mohali ਵਿਖੇ ਚੱਲ ਰਹੀ Shrimad Bhagwat Katha ਦੇ ਵਿੱਚ ਹਾਜ਼ਰੀ ਲਗਾਉਣ ਪਹੁੰਚੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ। ਮੰਦਰ ਕਮੇਟੀ ਅਤੇ ਕਥਾਵਾਚਕ ਜਗਦੰਬਾ ਰਤੂੜੀ ਵੱਲੋਂ ਕੀਤਾ ਗਿਆ ਉਹਨਾਂ ਨੂੰ ਸਨਮਾਨਿਤ। ਇਸ ਮੌਕੇ ਕਥਾ ਦੇ ਪ੍ਰਸੰਗ ਦੇ ਵਿੱਚ ਹੋਇਆ ਕ੍ਰਿਸ਼ਨ ਜਨਮ।
ਸਾਰੇ ਪਹਿਲੇ ਇੱਕ ਜੈਕਾਰਾ ਲਗਾਓ, ਜੈ ਸ਼੍ਰੀ ਰਾਮ। ਹੱਥ ਖੜੇ ਕਰਕੇ ਲਗਾਓ, ਜੈ ਸ਼੍ਰੀ ਰਾਮ। ਅੱਜ ਪੰਡਿਤ ਜੀ ਨੇ ਮੇਰੀ ਜ਼ਿਆਦਾ ਹੀ ਕੋਈ ਸਿਫਤ ਕਰਤੀ। ਮੈਂ ਪ੍ਰਧਾਨ ਜੀ ਦਾ, ਕਮੇਟੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਸੋ ਮੈਂ ਜੋ ਅੱਜ ਮੇਅਰ ਹੈ ਮੋਹਾਲੀ ਦਾ, ਤਾਂ ਇਸ ਮੰਦਿਰ ਦੀ ਬਦੌਲਤ ਹੈ ਔਰ ਪੰਡਿਤ ਜੀ ਦਾ ਆਸ਼ੀਰਵਾਦ ਹੈ, ਕਿਉਂਕਿ ਇਸ ਕਮੇਟੀ ਨੇ ਇਸ ਮੰਦਿਰ ਵਾਸਤੇ ਜਦੋਂ ਵੀ ਕੋਈ ਕੰਮ ਕਿਹਾ, ਤਾਂ ਮੈਂ ਸਮਝਦਾ ਕਿ ਇਹ ਮੰਦਿਰ ਦੇ ਆਸ਼ੀਰਵਾਦ ਸਦਕਾ, ਭਗਵਾਨ ਰਾਮ ਦੇ ਆਸ਼ੀਰਵਾਦ ਸਦਕਾ, ਬੇਸ਼ੱਕ ਗੇਟ ਦੀ ਗੱਲ ਕੀਤੀ, ਸਿੱਧੂ ਸਾਹਿਬ ਮੰਤਰੀ ਸੀ, ਹੈਲਥ ਮਿਨਿਸਟਰ ਸੀ, ਮੈਂ ਮੇਅਰ ਸੀ, ਔਰ ਜੋ ਕੰਮ ਵੀ ਮੈਨੂੰ ਕਿਹਾ, ਔਰ ਮੈਂ ਸਮਝਦਾ ਕਿ ਅਸੀਂ ਇਸ ਮੰਦਿਰ ਤੋਂ ਸ਼ਕਤੀ ਲੈ ਕੇ ਔਰ ਆਸ਼ੀਰਵਾਦ ਲੈ ਕੇ ਸਾਰੇ ਕੰਮ ਪੂਰੇ ਕੀਤੇ ਆ। ਪਰ ਪੰਡਿਤ ਜੀ ਤੁਸੀਂ, ਮੈਂ ਜਦੋਂ ਆਇਆ ਤਾਂ ਬਹੁਤ ਹੀ ਚੰਗਾ ਲੱਗਿਆ ਮੈਨੂੰ ਅੰਦਰ ਆ ਕੇ ਐਂਟਰ ਹੁੰਦੇ ਹੋਏ ਕਿ ਸਾਰੀ ਸੰਗਤ ਬਹੁਤ ਹੀ ਤਰੀਕੇ ਨਾਲ ਮਤਲਬ ਭਗਵਾਨ ਦਾ ਨਾਮ ਜਪ ਰਹੀ ਹੈ, ਜੋ ਅਸੀਂ ਭਗਵਤ ਅੱਜ ਅਸੀਂ ਚੱਲ ਰਹੀ ਹੈ ਗੀਤਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਕਾਮਨਾ ਕਰਦਾ ਕਿ ਜਿੰਨੇ ਵੀ ਪਰਿਵਾਰ ਇੱਥੇ ਆਏ ਆ, ਜੋ ਵੀ ਤੁਹਾਡੇ ਮਨ ਦੇ ਵਿੱਚ ਮਨੋਕਾਮਨਾ ਔਰ ਹਰ ਇੱਕ ਦੀ ਮਨੋਕਾਮਨਾ ਪੂਰੀ ਹੋਵੇਗੀ। ਅੱਜ ਭਗਵਾਨ ਦਾ ਤੁਹਾਡੇ ਤੇ ਪੂਰਾ ਹੱਥ ਹੈ, ਪੂਰਾ ਆਸ਼ੀਰਵਾਦ ਹੈ ਔਰ ਕੋਈ ਬਿਜ਼ਨਸ ਦੇ ਵਿੱਚ ਵਾਧਾ, ਪਰਿਵਾਰ ਦੇ ਵਿੱਚ ਤੰਦਰੁਸਤੀ, ਖੁਸ਼ੀ, ਆਪਸ ਵਿੱਚ ਪਿਆਰ, ਭਾਵਨਾ, ਭਾਈਚਾਰਕ ਸਾਂਝ ਜੋ ਦੇਖਣ ਨੂੰ ਆ ਕੇ 10 ਫੇਜ਼ ਦੇ ਵਿੱਚ ਮਿਲਦਾ, ਸ਼ਾਇਦ ਪੂਰੇ ਪੰਜਾਬ ਦੇ ਵਿੱਚ ਜਾਈਦਾ, ਕਿਤੇ ਇਸ ਤਰ੍ਹਾਂ ਦਾ ਪਿਆਰ ਨਹੀਂ ਮਿਲਦਾ ਔਰ ਇੱਥੋਂ ਦੀ ਕਮੇਟੀ ਦਾ ਹਮੇਸ਼ਾ ਹੀ ਸਾਡੇ ਆਸ਼ੀਰਵਾਦ ਰਹਿੰਦਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਕੋਈ ਵੀ ਸੇਵਾ ਲਾਓਗੇ, ਮੈਨੂੰ ਪਿੱਛੇ ਪੰਡਿਤ ਜੀ ਨੇ ਕਿਹਾ, ਪ੍ਰਧਾਨ ਜੀ ਨੇ ਕਿਹਾ ਕਿ ਬਾਹਰ ਟਾਈਲਾਂ ਲੱਗਣ ਵਾਲੀਆਂ ਨੇ, ਮੈਂ ਉਸੇ ਟਾਈਮ ਨਾਲ ਹੀ ਸਾਰੇ ਅਫਸਰ ਭੇਜੇ ਔਰ ਕਿਹਾ ਐਸਟੀਮੇਟ ਲਾਓ, ਸਭ ਤੋਂ ਪਹਿਲਾਂ ਮੰਦਿਰ ਦਾ ਕੰਮ ਹੋਣਾ ਚਾਹੀਦਾ ਔਰ ਉਸ ਤੋਂ ਪਹਿਲਾਂ ਕਿ ਗੇਟ ਸਟੀਲ ਦਾ ਹੋਣਾ ਚਾਹੀਦਾ ਬਾਹਰ, ਤਾਂ ਤੁਹਾਡੀ ਕਿਰਪਾ ਨਾਲ ਗੇਟ ਵੀ ਲੱਗਿਆ। ਸੋ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ ਕਿ ਜੇ ਮੈਂ ਅੱਜ ਮੇਅਰ ਹਾਂ ਤਾਂ ਮੈਂ ਇਸ ਦੀ ਬਦੌਲਤ ਹੈ। ਔਰ ਜੇ ਸਿੱਧੂ ਸਾਹਿਬ ਮੰਤਰੀ ਰਹੇ ਨੇ, ਤਿੰਨ ਵਾਰ ਐਮਐਲਏ ਰਹੇ ਨੇ, ਤਾਂ ਇਸ ਮੰਦਿਰ ਦਾ ਆਸ਼ੀਰਵਾਦ ਲੈ ਕੇ ਰਹੇ ਨੇ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਕਿ ਤੁਸੀਂ ਆਸ਼ੀਰਵਾਦ ਬਣਾਈ ਰੱਖਿਓ। ਜੋ ਹੁਕਮ ਲਾਓਗੇ, ਜੋ ਵੀ ਮੈਨੂੰ ਇੱਕ ਵਾਰ ਤੁਸੀਂ ਆਪਣਾ ਬੱਚਾ ਸਮਝ ਕੇ ਹੁਕਮ ਕਰਨਾ, ਸਾਰੇ ਕੰਮ ਤੁਹਾਡੇ ਮੈਂ ਕਰਕੇ ਦਊਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਇਹ ਸੀ ਕਿ ਮੰਦਿਰ ਉੱਪਰ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਹੈ ਔਰ ਮੈਂ ਆਪਣੇ ਵੱਲੋਂ ਜੋ ਵੀ ਰੇਤਾ ਬਜਰੀ ਹੋਊਗੀ, ਮੈਂ ਸਾਰੀ ਆਪਣੇ ਵੱਲੋਂ ਭੇਜੂੰਗਾ ਔਰ ਮੈਂ ਸਮਝਦਾ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੰਦਿਰ ਦੇ ਅਧੂਰੇ ਕੰਮ ਸਾਰੇ ਪੂਰੇ ਹੋਣ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ।
ਮੈਂ ਸਭ ਤੋਂ ਪਹਿਲਾਂ ਅੱਜ ਦਾ ਜੋ ਸਾਡੇ ਹਫ਼ਤੇ 4 ਦਿਨ ਤੋਂ ਇਹ ਚੱਲ ਰਹੀ ਹੈ ਕਥਾ, ਮੈਂ ਸਭ ਤੋਂ ਪਹਿਲਾਂ ਰਤੂੜੀ ਜੀ ਜਿਹੜੇ ਇੱਥੇ ਬਿਆਸ ਗੱਦੀ ਦੇ ਬਿਰਾਜਮਾਨ ਨੇ, ਮੈਂ ਇਹਨਾਂ ਦਾ ਧੰਨਵਾਦ ਕਰਾਂਗਾ। ਉਸ ਤੋਂ ਬਾਅਦ ਆਪਣੀ ਸਾਰੀ ਜਿੰਨੀ ਸੰਗਤ ਹੈ, ਡਿਪਟੀ ਆਪਣੇ ਮੇਅਰ ਸਾਹਿਬ ਅਮਰਜੀਤ ਸਿੰਘ ਸਿੱਧੂ ਜੀ ਤੇ ਨਾਲ ਆਪਣੇ ਜਿਹੜੇ ਹੋਰ ਜਿੰਨੀ ਸਾਧ ਸੰਗਤ, ਜਿੰਨੇ ਆਪਣੇ ਸਾਰੇ ਮਾਤਾ ਪਿਤਾ, ਮਾਤਰ ਸ਼ਕਤੀ ਜੋ ਭੈਣ ਭਰਾ ਸਾਰੇ ਬੈਠੇ ਹੈ ਔਰ ਆਪਣੇ 3B1, 3B2 Mohali ਤੋਂ, ਮੰਦਰ ਤੋਂ, ਲక్ష్ਮੀ ਨਾਰਾਇਣ ਮੰਦਰ ਤੋਂ, ਆਪਣੇ ਮਹਿਲਾ ਮੰਡਲ ਤੇ ਆਪਣੇ ਜਿਹੜੀ ਕਮੇਟੀ ਮੈਂਬਰ ਜਿੰਨੇ ਵੀ ਸਾਰੇ ਆਏ ਆ, ਔਰ ਬਾਲ ਭਾਰਤੀ ਮੰਦਰ ਮਟੌਰ ਤੋਂ ਆਏ ਹੋਏ ਆ, ਮੈਂ ਸਾਰਿਆਂ ਦਾ, ਹੋਰ ਵੀ ਕਿਸੇ ਜਗ੍ਹਾ ਤੋਂ ਆਏ ਹੋਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਾਨੂੰ ਇਸੇ ਤਰ੍ਹਾਂ ਹੀ ਸਪੋਰਟ ਦਿੰਦੇ ਰਹੋ ਤਾਂ ਕਿ ਅਸੀਂ ਵੀ ਇਸੇ ਤਰ੍ਹਾਂ ਤੁਹਾਡੇ ਲੋਕਾਂ ਦੇ ਸਾਰਿਆਂ ਦੇ ਸਿਰ ਤੇ ਹੀ ਇਹ ਚੀਜ਼ ਚੰਗੀ ਲੱਗਦੀ ਹੈ। ਕਮੇਟੀਆਂ ਦੇ ਕੋਲ ਕੁਝ ਨਹੀਂ ਹੁੰਦਾ, ਕਮੇਟੀਆਂ ਕੋਲ ਇਹ ਸਾਰੀ ਪਾਵਰ ਹੀ ਹੁੰਦੀ ਹੈ। ਪਾਵਰ ਕੀ ਹੁੰਦੀ ਹੈ? ਜਨਤਾ ਹੁੰਦੀ ਹੈ। ਤੇ ਜਨਤਾ ਦਾ ਆਸ਼ੀਰਵਾਦ ਰਹੇਗਾ ਤੇ ਸਾਰੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ, ਬਹੁਤ ਵਧੀਆ ਤਰੀਕੇ ਨਾਲ ਚੱਲਦੀਆਂ। ਤੇ ਸਾਨੂੰ ਇਸੇ ਤਰ੍ਹਾਂ ਹੀ ਤੁਸੀਂ ਸਹਿਯੋਗ ਦਿੰਦੇ ਰਹੋ। ਅਸੀਂ ਇਸੇ ਤਰ੍ਹਾਂ ਹੀ ਦੋ ਵਾਰ, ਤਿੰਨ ਵਾਰ ਸਾਲ 'ਚ ਇਹੋ ਜਿਹੇ ਫੰਕਸ਼ਨ ਕਰਦੇ ਰਹੀਏ, ਸਾਨੂੰ ਉਹੀ ਮਾਤਾ ਰਾਣੀ ਸਮਰੱਥਾ ਦੇਵੇ। ਤੇ ਮੈਂ ਸਾਰਿਆਂ ਦਾ ਮਤਲਬ ਜਿਹੜਾ ਪਿੱਤਰ ਪਕਸ਼ ਹੈ, ਇਹਦੇ ਲਈ ਤਾਂ ਬਹੁਤ ਹੀ ਵਧੀਆ ਦਿਨ ਮਤਲਬ ਗਿਣੇ ਜਾਂਦੇ ਆ। ਜਿਹੜੀ ਇਹ ਭਾਗਵਤ ਕਥਾ ਦਾ ਹੈਗਾ, ਇਹ 'ਚ ਆਪਾਂ ਕਿਤੇ ਕਈ ਤੀਰਥਾਂ ਤੇ ਜਾਂਦੇ ਹਾਂ, ਕਈ ਜਗ੍ਹਾ ਜਾਂਦੇ ਹਾਂ, ਚਾਰ ਤੀਰਥ ਕਰਤੇ, ਦੋ ਕਰ ਲਏ। ਇਹ ਸਭ ਤੋਂ ਵੱਡਾ ਤੀਰਥ ਇੱਥੇ ਬੈਠ ਕੇ ਜਿਹੜਾ ਇੱਥੇ ਸੁਣ ਗਿਆ, ਬਹਿ ਗਿਆ, ਹਾਜ਼ਰੀ ਦੇ ਗਿਆ, ਕਿਸੇ ਤਰ੍ਹਾਂ ਦੀ ਗੱਲ ਹੈ, ਜਿਸ ਨੇ ਦਾਨ ਵੀ ਕਰਤਾ, ਜੋ ਵੀ ਕਰਤਾ, ਸਾਰਾ ਕੁਝ ਇੱਥੇ ਸਭ ਕੁਝ ਪਰਮਾਤਮਾ ਦੀ ਦਇਆ ਨਾਲ ਸਾਰਿਆਂ ਨੂੰ ਸੁੱਖ ਸਮਰਿੱਧੀ ਸਭ ਕੁਝ ਮਿਲਦਾ ਹੈ। ਉਹਦੇ ਨਾਲ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਹੋਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੀ ਕਮੇਟੀ ਵੱਲੋਂ, ਮਹਿਲਾ ਮੰਡਲ ਵੱਲੋਂ, ਸਾਰਿਆਂ ਦਾ, ਜਿੰਨੇ ਵੀ ਜੀ ਆਏ ਹੋਏ ਆ, ਜਿੰਨੇ ਵੀ ਆਪਣੇ ਹੋਰ ਵੀ ਕੋਈ ਹੈ ਜਿਹੜੇ ਆ ਵੀ ਰਹੇ ਆ ਤੇ ਜਾ ਵੀ ਰਹੇ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਨੂੰ ਇੱਥੇ ਸਹਿਯੋਗ ਦੇ ਕੇ ਰੱਖੋ ਔਰ ਸਾਨੂੰ ਇਸੇ ਤਰ੍ਹਾਂ ਹੀ ਰਸਤੇ 'ਚ ਪਾ ਕੇ ਰੱਖੋ ਤਾਂ ਕਿ ਅਸੀਂ ਹੋਰ ਵਧੀਆ ਕੰਮ ਕਰ ਸਕੀਏ, ਸਾਰੇ ਰਲ ਮਿਲ ਕੇ ਇਹਨੂੰ ਹੋਰ ਉੱਪਰ ਲਿਜਾ ਸਕੀਏ, ਸਾਰੀ ਸੰਸਥਾ ਨੂੰ ਤੇ ਸਾਰੇ ਮੰਦਰ ਨੂੰ ਆਪਣਾ ਔਰ ਸਾਰੀ ਪਬਲਿਕ ਨੂੰ ਆਪਾਂ ਵਧੀਆ ਤੋਂ ਵਧੀਆ ਰਿਜ਼ਲਟ ਦੇ ਸਕੀਏ। ਇੰਨਾ ਮੈਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਸਾਰੀ ਆਪਣੀ ਜਿੰਨੀ ਹੈਗੇ ਆਪਣੇ ਰਤੂੜੀ ਸਾਹਿਬ, ਆਪਣੇ ਜੇ ਗੋਪਾਲ ਜੀ, ਇਹਨਾਂ ਨਾਲ ਆਪਣੇ ਮੇਅਰ ਸਾਹਿਬ ਦੇ ਨਾਲ ਜਸਵਿੰਦਰ ਸ਼ਰਮਾ ਜੀ ਨਾਲ ਹੋਰ ਜਿਹੜੇ ਵੀ ਆਪਣੇ ਜਿੰਨੇ ਵੀ ਮੰਦਰ ਕਮੇਟੀਆਂ ਸਾਡੇ ਇੱਥੇ ਇਸ ਟਾਈਮ ਹਾਜ਼ਰ, ਮੈਂ ਦਿਲ ਤੋਂ ਸਾਰੀ ਪਬਲਿਕ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਜੈ ਸ਼੍ਰੀ ਰਾਮ, ਜੈ ਮਾਤਾ ਦੀ।
स्वागतम कृष्णा, स्वागतम, स्वागतम, शरणागतम कृष्णा, स्वागतम, शरणागतम कृष्णा, स्वागतम कृष्णा, स्वागतम कृष्णा। मथुरापुरी कृष्णा, मधुसूदना कृष्णा, मथुरापुरी कृष्णा, Madhusudana Krishna. स्वागतम सुस्वागतम शरणागतम कृष्णा। जय जय। स्वागतम सुस्वागतम शरणागतम कृष्णा। स्वागतम कृष्णा। शरणागतम कृष्णा। मीराबाई के कृष्णा, सूरदास के कृष्णा, मीराबाई के कृष्णा, सूरदास के कृष्णा।
सभी लोग जो है नीचे रहे, सभी लोग यहाँ से वही रहो।